ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਾਈ ਕੋਲ ਚਾਰ ਵਿਕਾਊ ਆ ਜੀ। ਠੀਕ ਆ ਜੀ, ਹੈਗਾ ਦਸ ਗਿਆਰਾਂ ਕਿੱਲਿਆਂ ਦਾ ਚਾਰ ਆ ਜੀ, ਉਹ ਤੱਕ ਪਾਇਆ ਵਾ ਤੇ ਬਹੁਤ ਵਧੀਆ ਚਾਰ ਆ। ਬਾਈ ਪਹਿਲਾਂ ਵੀ ਵੇਚਦੇ ਰਹੇ ਤੇ ਚਾਰ ਇਹ ਉਧਰਲਾ ਟੋਆ ਇਹਨਾਂ ਨੇ ਵੇਚਤਾ ਤੇ ਆਹ ਰਹਿ ਗਿਆ। ਤੇ ਕਰਦੇ ਹਾਂ ਜੀ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਵੀਰ ਜੀ ਆਪਣਾ?
ਬਖਤਿਆਰ ਸਿੰਘ ਬਾਈ ਜੀ।
ਪਿੰਡ?
ਬਖਤਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਨੰਬਰ ਦੱਸੋ ਜੀ ਆਪਣਾ।
ਚੁਰਾਨਵੇਂ ਛੇ ਪੈਂਤੀ ਜ਼ੀਰੋ ਤਰਾਨਵੇਂ ਬਿਆਸੀ।
ਹਾਂਜੀ ਬਾਈ, ਚਾਰ ਵਿਕਾਊ ਆ ਜੀ ਆਪਣਾ?
ਹਾਂਜੀ।
ਆਹ ਚਾਰ ਦੇਖੋ ਜੀ ਬਾਈ।
ਆਹ ਦੇਖੋ ਵੀਰੇ, ਚਾਰ ਸਾਰੀ ਛੱਲੀ ਵਿੱਚ ਹੈ ਇਹਦੇ।
ਅੱਛਾ ਜੀ।
ਸਾਰਾ ਗਿਆਰਾਂ ਕਿੱਲਿਆਂ ਦਾ, ਬਾਕੀ ਕੁਛ ਆਪਾਂ ਉਧਰ ਵੇਚਤਾ ਇੱਕ ਟੋਆ, ਇਹ ਅੱਜ ਹੀ ਖੋਲਿਆ ਟੋਆ ਪਹਿਲੇ ਦਿਨ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਬਾਈ ਜੀ ਦੇਖ ਸਕਦੇ ਹੋ ਚਾਰ ਬਹੁਤ ਵਧੀਆ, ਕੱਲਾ ਕੱਲਾ ਦਾਣਾ ਦਿਖਾ ਦਿੰਦੇ ਤੁਹਾਨੂੰ, ਦੇਖ ਸਕਦੇ ਹੋ। ਠੀਕ ਆ ਜੀ। ਬਾਈ ਛੱਲੀ ਸੁਲੀ ਤਾਂ ਨਹੀਂ ਤੁਹਾਡੀ?
ਨਾ ਨਾ ਬਾਈ, ਛੱਲੀ ਕੋਈ ਨਹੀਂ ਤੋੜੀ।
ਠੀਕ ਆ, ਦੇਖ ਸਕਦੇ ਹੋ ਦਾਣੇ, ਦਾਣਾ ਹੀ ਦਾਣਾ ਪੂਰਾ ਇਹਦੇ ਚ।
ਕੋਈ ਖਰਾਬ ਨਹੀਂ ਚਾਰ।
ਫੀਡ ਪਾਉਣ ਦੀ ਬਾਈ ਜ਼ਰੂਰਤ ਨਹੀਂ ਹੈਗੀ।
ਨਾ ਨਾ ਵੀਰੇ।
ਠੀਕ ਹੈ ਜੀ। ਦੇਖ ਸਕਦੇ, ਰਾਤ ਹੀ ਖੋਲਿਆ ਬਾਈ ਇਹਨੇ।
ਇਹ ਰਾਤ ਹੀ ਖੋਲਿਆ ਬਸ।
ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ। ਠੀਕ ਆ ਜੀ, ਦਸ ਗਿਆਰਾਂ ਕਿੱਲਿਆਂ ਦਾ ਚਾਰ ਆ। ਰੇਟ ਬਾਈ ਜੀ ਨਾਲ ਫੋਨ ਤੇ ਕਰ ਲਿਓ। ਠੀਕ ਆ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਜੇ ਕਿਸੇ ਨੇ ਚਾਰ ਹੋਰ ਵੇਚਣਾ ਤਾਂ ਐਡ ਲਵਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਗਊਸ਼ਾਲਾ ਦੇ ਕੋਲ ਆ ਜੀ। ਠੀਕ ਹੈ ਜੀ, ਨੇੜੇ ਨੇੜੇ ਪਿੰਡ ਪੈ ਜਾਂਦੇ, ਇੱਧਰ ਪੱਖੋ ਕੈਂਚੀਆਂ, ਇੱਧਰ ਰੈਸਰ ਪੈ ਜਾਂਦਾ ਜੀ, ਇੱਧਰ ਭੋਤਨਾ ਪੈ ਜਾਂਦਾ। ਠੀਕ ਹੈ ਜੀ, ਚੀਮਾ ਪੈ ਜਾਂਦਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਦੂਰੋਂ ਨੇੜੇ ਵੀ ਬਾਈ ਨਾਲ ਫੋਨ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.